ਹੰਜੀ ਕਤਨਾਏ ਵਾਪਰੀ ਸਾਡਾ ਨਗਰ ਸ਼ਹੂਰਾ ਤੇ ਸ਼ੂਰੇ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦਾਸ ਹੈਡ ਗ੍ਰੰਤੀ ਉੱਥੋਂ ਦਾ ਤੇ ਨਗਰ ਦੇ ਜਿਹੜੇ ਵੀਰ ਸੀ ਆਪਣੇ ਪਿੰਡ ਦੇ ਸਦਾ ਮੇਜਰ ਸਿੰਘ ਉਹਨਾਂ ਦਾ ਪਰਿਵਾਰ ਹੈ ਪੁਰਾਣਾ ਦਾ ਡੇਰਾ ਬਹਿਕਾਂ ਤੇ ਵਜਦੇ ਆ ਉਹਨਾਂ ਦੇ ਘਰ ਉਹਨਾਂ ਦੀ ਮਾਤਾ ਦੀ ਯਾਦ ਵਿੱਚ ਸ੍ਰੀ ਅਖੰਡ ਪਾਤਸ਼ਾਹਬ ਆ 31 ਤਰੀਕ ਨੂੰ 31 ਅਕਤੂਬਰ ਨੂੰ ਆਰੰਭ ਕੀਤੇ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਜੀ ਦਾ ਭੋਗ ਪੈਣਾ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਦਾ ਭੋਗ ਪੈਣਾ ਸੀ ਤੇ ਅਤੇ ਜਦੋਂ ਰਾਤ ਦੇ 2 ਵਜੇ ਆਮਰਤ ਵੇਲਾ ਹੋਇਆ ਹੈ ਜਿਹੜਾ ਸਿੰਘ ਡਿਊਟੀ ਬੈਠਾ ਹੈ ਸਵਾ 3 ਵਜੇ ਇਹਨਾਂ ਦੇ ਘਰ ਵਿੱਚ ਰੱਖੇ ਭਈਏ ਨੇ ਉਹ ਆਪਣਾ ਦੋਵੇਂ ਜੋੜੇ ਲਾ ਕੇ ਧਾਨ ਗੁਰੂ ਗ੍ਰੰਥ ਸਾਹਿਬਾ ਮਹਾਰਾਜ ਦੇਵਾਲ ਮਾਰੇ ਨੇ ਤੇ ਇੱਕ ਜੋੜਾ ਬਾਣੀ ਪਰਨ ਵਾਲੇ ਸਿੰਘ ਤੇ ਲੱਗਾ ਉਹਦੇ ਵਜ੍ਹਾ ਤੇ ਇੱਕ ਜੋੜਾ ਗੁਰੂਗ੍ਰਾਮ ਸਾਹਿਬ ਦੇ ਥੱਲੇ ਪੀੜੇ ਦੇ ਪੀੜੇ ਨੂੰ ਵਜ ਕੇ ਪੀੜੇ ਦੇ ਥੱਲੇ ਗਿਆ ਤੇ ਤਕਰੀਬਨ ਜਿਹੜਾ 4 ਵਜੇ ਸਿੰਘ ਡਿਊਟੀ ਮੁਰਕੇ ਆਇਆ 4 ਵਜੇ ਵਾਲੇ ਸਿੰਘ ਨੇ ਆਏ 4:30 ਵਜੇ ਇਹਨਾਂ ਦੇ ਘਰ ਦੇ ਹੀ ਆਪਣਾ ਕਾਲਾ ਸਿੰਘ ਨੂੰ ਕਹਿੰਦੇ ਆ ਵੀ ਜਿਹੜਾ ਉਹਦਾ ਛੋਟਾ ਨਾ ਉਹਨੇ ਜੋੜਾ ਗੁਰੂਗ੍ਰਾਮ ਸਾਹਿਬ ਦੇ ਪੀੜੇ ਦੇ ਥੱਲੇੋਂ ਕੱਢ ਕੇ ਤੇ ਬਾਹਰ ਸੁੱਟਿਆ ਤੇ 6 ਵਜੇ ਉੱਠ ਕੇ ਉਹ ਸਿੰਘ ਨੇ ਉਹ ਪਰਿਵਾਰ ਨੂੰ ਪੁੱਛਿਆ ਕਿ ਭਾਈ ਇਹ ਤੁਸੀਂ ਬੜੀ-ਬੜੀ ਮਾੜੀ ਘਟਨਾ ਕੀਤੀ ਆ ਉਥੇ ਜੋੜਾ ਕਿਉਂ ਆਇਆ ਤੇ ਕਿਤਰਾ ਆਇਆ ਤੇ ਉਹਨੇ ਫਿਰ ਮੈਨੂੰ ਸਾਰੀ ਕਾਰਵਾਈ ਦੱਸੀ ਆ ਕਿ ਬਾਬਾ ਜੀ ਆਹ ਗੱਲ ਉਥੇ ਹੋ ਗਈ ਆ ਉਹਨਾਂ ਮੈਨੂੰ ਤਕਰੀਬਨ ਸਵਾ 6 ਵਜੇ ਫੋਨ ਸਾਢੇ 6 ਵਜੇ ਲਾਇਆ ਤੇ ਸਾਢੇ 6 ਵਜੇ ਮੈਂ ਸਾਰੀ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਫੋਨ ਕੀਤੇ ਆ ਨਗਰ ਦੀ ਸੰਗਤ ਨੂੰ ਫੋਨ ਕੀਤਾ ਅਸੀਂ ਇਕੱਤਰ ਹੋ ਕੇ ਤਕਰੀਬਨ ਪੌਣੇ 7 ਤੋਂ ਪਹਿਲਾਂ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ ਜਦੋਂ ਪਹੁੰਚੇ ਆ ਅਸੀਂ ਜਾ ਕੇ ਸਾਡੇ ਮਲਾਂ ਨੂੰ ਠੇਸ ਪਹੁੰਚੀ ਅਸੀਂ ਪਰਿਵਾਰ ਦੇ ਨਾਲ ਬੋਲਕ-ਬੋਲ ਵੀ ਕੀਤਾ ਆ ਉਹਨਾਂ ਨੂੰ ਇਹ ਵੀ ਕਿਹਾ ਕਿ ਇਹ ਘਟਨਾ ਕਿਉਂ ਹੋਈ ਤੁਸੀਂ ਕਿੱਥੇ ਸੀ ਉਹਨਾਂ ਨੇ ਅਗੋਂ ਇਹ ਸਾਨੂੰ ਕਿਹਾ ਕਿ ਮਹਾਵੀ ਜਿਨੇ ਇਹ ਘਟਨਾ ਕੀਤੀ ਆ ਜਿਨੇ ਮਹਾਰਾਜ ਸਾਹਿਬ ਵਾਲੇ ਜੋੜਾ ਮਾਰਿਆ ਕੋ ਕੌਣ ਸੀ ਉਹ ਭਈਆ ਸੀ ਉਹਦਾ ਨਾਮ ਰਾਜੂ ਆ ਤੇ ਮੈਂ ਕਿਹਾ ਤੁਸੀਂ ਸਾਨੂੰ ਭਿਆ ਦੇਓ ਕਹਿੰਦੇ ਅਸੀਂ ਭਈਆ ਭਜਾ ਦਿੱਤਾ ਭਜਾ ਦਿੱਤਾ ਕਹਿਣ ਤੋਂ ਬਾਅਦ ਮੁੱਖ ਦੋਸ਼ੀ ਆ ਸਾਰੇ ਕਿ ਜਿਨ੍ਹਾਂ ਨੇ ਭਈਏ ਨੂੰ ਭਜਾ ਕੇ ਲਕਾ ਦਿੱਤਾ ਉਹ ਤੋਂ ਬਾਅਦ ਅਸੀਂ ਸਤਕਾਰ ਕਮੇਟੀ ਨਾਲ ਗੱਲ ਹੋਈ ਆ ਵੀਰ ਤਰਲੋਤਾ ਸਿੰਘ ਰਿਵਨਾਲ ਨੇ कलदीर कुलदीप सिंह मोदियां ਦੇ ਸਰਪੰਚ 24 ਸਤਕਾਰ ਕਮੇਟੀ ਚ ਉਹਨਾਂ ਨਾਲ ਗੱਲ ਹੋਈ ਤੇ ਗੁਰੂ ਰਾਜ ਸਿੰਘ ਸਾਡੀ ਹਲਕੇ ਦਾ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ ਉਹਨਾਂ ਨਾਲ ਗੱਲ ਹੋਈ ਮੌਕੇ ਤੇ ਉਹ ਪਹੁੰਚੇ ਆ ਤੇ ਮੌਕੇ ਤੇ ਵੀਰ ਤਲੋਚਨ ਸਿੰਘ ਹੋਣੀ ਤੇ ਕੁਲਦੀਪ ਸਿੰਘ ਹੋਣੀ ਆਏ ਆ ਕੁਲਦੀਪ ਸਿੰਘ ਨਾਲ ਸਾਡੀ ਇਹ ਗੱਲ ਹੋਈ ਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਤਸ਼ਾਹਬ ਜੀ ਦੇ ਭੋਗਿਆ ਜਿਹੜੇ ਉਹ ਤੁਸੀਂ ਪਾ ਦਿਓ ਕੋਈ ਉੱਥੇ ਕਰਤਨ ਨਹੀਂ ਹੋਵੇਗਾ ਕੋਈ ਕਥਾ ਨਹੀਂ ਹੋਵੇਗੀ ਤੇ ਅਸੀਂ ਨਾ ਤੇ ਅਖੰਡ ਪਾਠੀ ਸਿੰਘਾਂ ਨੇ ਉਹਨਾਂ ਦੀ ਪੇਟਾ ਪ੍ਰਵਾਨ ਕੀਤੀ ਆ ਨਾ ਗੁਰੂ ਸਾਹਿਬ ਨੂੰ ਰਮਾਲਾ ਪੇਟ ਕੀਤਾ ਸੀ ਨਾ ਹੀ ਉਹਨਾਂ ਦੇ ਘਰੋਂ ਕੋਈ ਦਲਪਾਣੀ ਛੱਕਿਆ ਸਾਰਾ ਕੰਮ ਉਤਨਾ ਦੀ ਉਤਨਾ ਰਹਿ ਗਿਆ ਤਕਰੀਬਨ 10 ਵਜੇ ਖੰਡਪਾਤ ਦਾ ਭੋਗ ਸ਼ੁਰੂ ਹੋਣਾ ਸੀ 11:30 ਕੱਥਾ ਕਰਕੇ ਸਮਾਪਤੀ ਹੋਣੀ ਸੀ ਅਸੀਂ 9 ਵਜੇ ਸਤguru ਜੀ ਦਾ ਪਾਵਨ ਸਰੂਪ ਸੇਵਾ ਕਰਕੇ ਖੰਡਪਾਤ ਸਾਹਿਬ ਜੀ ਦਾ ਮਰਿਆਦਾ ਅਨੁਸਾਰ ਭੋਗ ਪਾ ਕੇ ਅਸੀਂ ਗੁਰਦੁਆਰਾ ਸਾਹਿਬ ਲੈ ਜਾਂਦਾ ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਸਰਕਾਰ ਕਮੇਟੀ ਪਹੁੰਚਿਆ ਗੁਰਰਾਜ ਸਿੰਘ ਪਹੁੰਚਿਆ ਇਹਨਾਂ ਦੇ ਸਾਰੇ ਬਿਆਨ ਲੈ ਕੇ ਇਹਨਾਂ ਤੋਂ ਪੁੱਛਿਆ ਗਿਆ ਉਹਨਾਂ ਨੇ ਇਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਤੇ ਇਹਨਾਂ ਨੂੰ ਮੁੜ ਕੇ ਜਿਹੜੀ ਕੁਲਸਾ ਥਾਣਾ ਲੋਪੋਕੇ ਆ ਹੁਣ ਕੱਕੜੀ ਚੌਂਕੀ ਆਪਾਂ ਖਲੋਕੇ ਆ ਉਹ ਇਹਨਾਂ ਨੇ ਸਾਡੇ ਬਿਆਨਾਂ ਤੇ ਇਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਆ ਕਿ ਜੋ ਜੋ ਇਹਨਾਂ ਨੇ ਘਤਨਾ ਕਰਮ ਕੀਤਾ ਹੈ ਇਹ ਮਾਰੀ ਮੋਟੀ ਘਤਨਾ ਨਹੀਂ ਬੜੀ ਮਾਰੀ ਘਤਨਾ ਹੋਈ ਆ ਬੜੀ ਠੇਸ ਪਹੁੰਚਣ ਵਾਲੀ ਘਟਨਾ ਹੋਈ ਆ ਅਸੀਂ ਜਦੋਂ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਨਾ ਇਹਨਾਂ ਦੇ ਭਲੇ ਦੀ ਅਰਦਾਸ ਕੀਤੀ ਆਈ ਸੱਚੇ ਪਾਤਸ਼ਾਹ ਨੂੰ ਕਿਹਾ ਮਹਾਰਾਜ ਇਹਨਾਂ ਤੋਂ ਢਾਡੀ ਸੇਵਾ ਨਹੀਂ ਹੋਈ ਤੇ ਸਾਨੂੰ ਪਤਾ ਨਹੀਂ ਜਿਵੇਂ ਬਿਆ ਤੇ ਸੱਚੇ ਪਾਤਸ਼ਾਹ ਸਾਨੂੰ ਮaaf ਕਰ ਦਿਓ ਤੇ ਜੇ ਇਹ ਕਿਤੇ ਦੱਸ ਦਿੰਦੇ ਸਾਨੂੰ ਉਸ ਦੋਸਤ ਨੂੰ ਫੜ ਲੈnde ਕੋਲ ਆ ਤੇ ਜੋ ਤੇਰੀ ਸਿੱਖਾਂ ਤੋਂ ਕਾਰਵਾਈ ਹੁੰਦੀ ਅਸੀਂ ਕਿਹਾ ਕਿ ਉਹਨੂੰ ਲਿਆਓ ਸਾਡੇ ਸਾਹਮਣੇ ਅਸੀਂ ਜੋ ਕਰਮਾਂ ਨੂੰ ਸੋਧਾ ਲਾਉਂਦੇ ਕਹਿੰਦੇ ਸੋਧਾ ਲਾਇਆ ਪਰਚਾ ਹੋ ਜਾਣਾ ਸੀ ਮੈਂ ਬਚਣ ਕੀਤਾ ਮਾਂ ਤੁਸੀਂ ਸਾਡੇ ਸਾਹਮਣੇ ਲਿਆ ਦਿਓ ਮੈਂ ਸੋਧਾ ਲਾਉਂਗਾ ਪਰਚਾ ਮੈਂ ਆਪਦੇ ਤੇ ਕਰਾਉਂਗਾ ਜੋ ਸਾਡੇ ਜੋ ਸਾਡੀ ਗੁਰੂ ਨਾਲ ਭਾਵਨਾ ਸੀ ਜੋ ਗੁਰੂ ਨਾਲ ਸਾਡੀ ਨੇੜਤਾ ਸੀ ਕੇਵਲ ਤੇ ਕੇਵਲ ਅਸੀਂ ਪੈਸੇ ਇਕੱਠੇ ਕਰਨ ਨਹੀਂ ਬੈਠੇ ਸਾਡੇ ਗੁਰੂ ਨਾਲ ਪਿਆਰ ਹੀ ਆ ਤੇ ਸਾਨੂੰ ਸਿੱਖ ਜਗਤ ਨੂੰ ਇਹ ਬੇਨਤੀ ਵੀ ਆ ਭਾਈ ਜਿੰਨੇ ਅਸੀਂ ਘਰਾਵੇ ਵਿੱਚ ਅਸੀਂ ਕਹਿੰਦੇ ਹੈਗੇ ਨਾ ਭਈਏ ਪਹਜਾਓ ਤੇ ਪੰਜਾਬ ਬਚਾਓ ਆ ਸਾਡੇ ਘਰਾਂ ਦੇ ਵਿੱਚ ਅਸੀਂ ਕਿੰਨੇ ਪੱਠੇ ਪਾਉਣ ਵਾਲੇ ਰੱਖਿਆ ਸਾਡੀਆਂ ਹੱਡੀਆਂ ਟੁੱਟ ਗਈਆਂ ਤੇ ਸਾਡੀਆਂ ਲੱਤਾਂ ਨਹੀਂ ਕੰਮ ਕਰਦੀਆਂ ਅਖੰਡ ਪਾਰ ਸਾਹਿਬ ਰੱਖੇ ਭਈਏ ਅੰਦਰਾਂ ਚ ਗੁਰੇ ਫਿਰਦੇ ਆ ਭਈਏ ਨੰਗੇ ਪੈਰੀ ਗੋਹੜਾ ਲਿਬੜੇ ਪੈਰ ਤੁਰੇ ਫਿਰਦੇ ਆ ਜਿੱਦੋਂ ਨੂੰ ਮਰਜ਼ੀ ਕਿਸੇ ਨੇ ਮੂੰਹ ਚੁੱਕਿਆ ਕੋਈ ਮਰਿਆਦਾ ਨਹੀਂ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਤੇ ਆ ਸਾਰਾ ਕੁਝ ਘਟਨਾ ਕਰਮ ਇਸੇ ਕਰਕੇ ਹੋਇਆ ਜੇ ਇਹ ਮੈਨੂੰ ਪਰਿਵਾਰ ਇਹਨਾਂ ਮਗੇ 3:30 ਵਜੇ 4 ਵਜੇ ਫੋਨ ਲਾ ਕੇ ਦੱਸਦਾ ਇਹ ਪਰਿਵਾਰ ਦੋਸ਼ੀ ਨਹੀਂ ਸੀ ਇਹ ਦੋਸ਼ੀ ਤਾਂ ਹੈ ਕਿ ਇਹਨਾਂ ਨੇ ਸਾਰੇ ਘਟਨਾ ਕਰਮ ਨੂੰ ਲਕਾਇਆ ਤੇ ਜੇ ਉਹ ਸਿੰਘ ਮੈਨੂੰ ਨਾਂ ਦੱਸਦਾ ਇਹ ਸਾਰੀ ਗੱਲ ਲੁਕ ਜਾਣੀ ਸੀ ਤੇ ਇਹਦਾ ਦੇਣ ਕਿਨੇ ਦੇਣਾ ਸੀ ਅਸੀਂ ਕਾਰਵਾਈ ਦੀ ਮੰਗ ਕਰਦੇ ਅਸੀਂ ਕਾਰਵਾਈ ਦੀ ਮੰਗ ਇਹ ਕਰਦੇ ਕਿ ਇਹਨਾਂ ਦੇ ਪਰਚਾ ਹੋਵੇ ਤੇ ਕਾਨੂੰਨੀ ਕਾਰਵਾਈ ਹੋਵੇ ਦੋ ਇਹਨਾਂ ਦੇ ਬਲਦੀ ਕਾਰਵਾਈ ਆ ਉਹ ਭਈਏ ਤੇ ਵੀ ਹੋਵੇ ਰੈਕਡ ਕੀਤਾ ਇਹਨਾਂ ਨੂੰ ਰੈਕਡ ਕੀਤੇ ਆ ਕਿੰਨ ਬੰਦੇ ਕੀਤੇ ਇੱਕ ਉਹਨਾਂ ਦਾ ਭਈਆ ਵੀ ਕੀਤਾ ਚਾਰ ਬੰਦੇ ਕੀਤੇ ਆ ਜਗਜੀਤ ਸਿੰਘ ਸੁਖਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਪੁਤਰਾ ਮੇਜਰ ਸਿੰਘ ਜਿਹੜਾ ਇਹ ਤਿੰਨ ਭਰਾ ਪਿੰਡ ਸ਼ੂਰੇ ਥਾਣਾ ਲੋਪੋਕੇ ਦੇ ਰਹਿਣ ਵਾਲੇ ਨੇ ਇਹਨਾਂ ਦੀ ਮਾਤਾ ਬਲਜਿੰਦਰ ਕੌਰ ਦੇਵਰੀ ਨੇ ਦੇ ਸੰਬੰਧ ਵਿੱਚ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਕਾਣ ਪਾਠ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸੀਰੀ ਰੱਖਿਆ ਸੀਗਾ ਰਾਜੂ ਨਾਂ ਦਾ ਬੰਦਾ ਉਹਨੇ ਰਾਤ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੌਰਾਨ ਉਸ ਕਮਰੇ ਵੱਲ ਜਿਹੜਾ ਬਾਉ ਜੁਤੀਛ ਛੋਟਕੇ ਤੇ ਉਹਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਜਿਹੜਾ ਗਰੰਤੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈਡ ਗਰੰਤੀ ਆ ਪਿੰਡ ਦੇ ਜਦੋਂ ਉਹਨਾਂ ਨੂੰ ਤਲਾਸ਼ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸ ਐਚਓ ਲੋਪੂ ਕੇ ਸਾਡੀ ਪੁਛ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜੋ ਤੁਰੰਤ ਹੈਡ ਗਰੰਤੀ ਸਤਨਾਮ ਸਿੰਘ ਦੇ ਬਿਆਨ ਤੇ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸਿਰੀ ਆ ਰਾਜੂ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮਕਦਮਾ ਦਰਜ ਕਰਕੇ ਤੇ ਕਾਰਵਾਈ ਅਮਲ ਵਿੱਚ ਲਿਆ ਰਿਹਾ ਹੈ ਅਰੇਸਟ ਵੀ ਹੈਗੇ ਬਿਲਕੁਲ ਜੀ ਇਹਨਾਂ ਨੂੰ ਅਰੇਸਟ ਜਿਹੜਾ ਅਸੀਂ ਕਰ ਲਿਆ ਹੈ ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕਰਾਂਗੇ ਮਕਦਮਾ ਜਿਹੜਾ ਕੀਤਾ ਹੈ ਮਕਦਮਾ 295ਏ 202 ਆਈਪੀਸੀ ਜਿਹੜੀ ਜਿਹੜਾ ਹੁਣ ਨਵਾਂ ਬੀਐਨਐਸ ਆਉਂਦਾ 239 ਤੇ 200 ਉਸ ਮੁਤਾਬਕ ਅਸੀਂ ਕਾਰਵਾਈ ਕੀਤੀ ਹੈ 14 ਹਾਂਜੀ 14 ਹਾਂ ਬਿਲਕੁਲ ਜੀ ਇਹਨਾਂ ਚਾਰਾਂ ਦੇ ਖਿਲਾਫ ਜੀ ਬਾਕੀ ਫਿਰ ਵੀ ਅਸੀਂ ਬਾਕੀ ਫਿਰ ਵੀ ਅਸੀਂ ਜਿਹੜੀ ਇਹਦੀ ਤਫ਼ਤੀਸ਼ ਅਜੇ ਕਰ ਰਹੇ ਆਂ ਜੇ ਅਗਰ ਇਸ ਦੇ ਵਿੱਚ ਹੋਰ ਕਿਸੇ ਦਾ ਵੀ ਕੋਈ ਦੋਸ਼ ਦੋਸ਼ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਵੀ ਅਸੀਂ ਇਹ ਕਾਰਵਾਈ